ਹਾਂਜੀ ਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਪਾਨੀ ਚੁਗਾਠਾਂ। ਤੇ ਆਹ ਦੇਖੋ ਜਪਾਨੀ ਚੁਗਾਠਾਂ ਦਾ ਜਿਹੜਾ ਮਾਲ ਆਪਾਂ ਤਿਆਰ ਕਰਦੇ ਪਏ ਆ। ਤੇ ਇਹ ਸਾਹਮਣੇ ਉਹਦੇ ਲੋਕ ਵਾਲੇ ਹੋਲ ਕੀਤੇ ਹੋਏ ਆ, ਸੈਂਟਰ ਲੋਕ ਦੇ ਹੋਲ ਕੀਤੇ ਜਿਹਦੇ ਚ ਡੋਰ ਦਾ ਲੋਕ ਫਸਦਾ। ਇੱਧਰਲੀ ਸਾਈਡ ਦੇਖੋ ਮਾਲ ਸਾਡਾ ਜਿਹੜਾ ਤਿਆਰ ਹੋ ਰਿਹਾ। ਤੇ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਮਾਲ ਕਿਹੜਾ ਜਿਹੜਾ ਤਿਆਰ ਹੋ ਰਿਹਾ। ਇਹ ਸਾਡੀ ਦੁਕਾਨ ਦਾ ਹੈਗਾ ਬੋਰਡ। ਤੇ ਮਾਲ ਤੁਹਾਨੂੰ ਦਿਖਾਉਂਦੇ ਆ। ਇਸ ਟਾਈਮ ਆਪਾਂ ਸੋਲਾਂ ਗੇਜ ਦੇ ਵਿੱਚ ਆ ਜਿਹੜਾ ਮਾਲ ਆ ਤਿਆਰ ਕਰ ਰਹੇ ਆ। ਤੇ ਦੇਖੋ ਆ ਹੈਗਾ ਸੋਲਾਂ ਗੇਜ ਮਾਲ। ਤੇ ਇਹ ਹੁਣੇ ਹੁਣੇ ਆਪਾਂ ਆਪਣੀ ਜਿਹੜੀ ਪ੍ਰੈਸ ਆ ਉਹ ਵਾਲੀ ਤੇ ਇਹ ਪ੍ਰੈਸ ਤੇ ਜਿਹੜਾ ਮਾਲ ਆਪਾਂ ਤਿਆਰ ਕੀਤਾ ਹੋਇਆ ਤੇ ਇੱਧਰ ਕੰਮ ਚੱਲ ਰਿਹਾ ਆ। ਤੇ ਦੂਸਰੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਮਾਲ ਜਿਹੜਾ ਇਹ ਸੋਲਾਂ ਗੇਜ ਦੇ ਵਿੱਚ ਤੇ ਅਠਾਰਾਂ ਗੇਜ ਦੇ ਵਿੱਚ ਵੀ ਜਿਹੜਾ ਸਾਡੇ ਤੋਂ ਬਣਿਆ ਪਿਆ ਆ। ਤੇ ਇਹ ਆਰਡਰ ਹੈਗਾ ਸੋਲਾਂ ਗੇਜ ਦਾ ਆਰਡਰ ਆ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਪਹਿਲਾਂ ਹੀ। ਤੇ ਉਸ ਤੋਂ ਬਾਅਦ ਚ ਲਗਭਗ ਜ਼ਿਆਦਾਤਰ ਲੋਕੀ ਸਾਰੇ ਸੋਲਾਂ ਗੇਜ ਹੀ ਮਾਲ ਆ ਜਿਹੜੇ ਯੂਜ਼ ਕਰਦੇ ਆ। ਤੇ ਸੋਲਾਂ ਗੇਜ ਵੀ ਬੈਸਟ ਕੁਆਲਿਟੀ ਆ ਜੇ ਲਾਉਣਾ ਹੋਵੇ ਤਾਂ। ਆਹ ਦੇਖੋ ਵਿੰਡੋ ਆ ਜਿਹੜੀਆਂ ਇਹ ਵੀ ਸੋਲਾਂ ਗੇਜ ਦੇ ਵਿੱਚ ਹੀ ਤਿਆਰ ਕੀਤੀਆਂ ਹੋਈਆਂ। ਤੇ ਆਹ ਦੇਖੋ ਕਬਜ਼ਾ, ਤੁਹਾਨੂੰ ਕਬਜ਼ਾ ਦਿਖਾਉਂਦੇ, ਕਬਜ਼ੇ ਪਿੱਛੇ ਗੱਟੀ ਜ਼ਰੂਰ ਲਗਵਾਇਆ ਕਰੋ। ਇਹਦੇ ਨਾਲ ਇਹ ਹੁੰਦਾ ਕੱਲ੍ਹ ਨੂੰ ਤੁਸੀਂ ਡੋਰ ਲਾਉਂਦੇ ਆ ਉਹਦੀ ਜ਼ਿਆਦਾ ਮਜ਼ਬੂਤੀ ਆਉਂਦੀ ਆ ਕਬਜ਼ੇ ਦੀ। ਵੈਸੇ ਤਾਂ ਕਬਜ਼ਾ ਜੇ ਸਕਰੂ ਨਾ ਲੱਗਾ ਹੋਵੇ ਤਾਂ ਉਹਦੇ ਨਾਲ ਵੀ ਨਹੀਂ ਨਿਕਲਦਾ, ਬਟ ਗੱਟੀ ਨਾਲ ਜ਼ਰੂਰ ਲਵਾਇਆ ਕਰੋ, ਉਹਦੇ ਨਾਲ ਜ਼ਿਆਦਾ ਸੇਫਟੀ ਹੋ ਜਾਂਦੀ। ਜਿੰਨਾ ਮਰਜ਼ੀ ਭਾਰਾ ਤੁਸੀਂ ਫੇਰ ਉਹਦੇ ਉੱਤੇ ਡੋਰ ਆ ਲਾ ਲਓ। ਤੇ ਆਹ ਵੀ ਜਿੱਦਾਂ ਹੁਣ ਵਿੰਡੋ ਆ ਦਾ ਜਿਹੜੀਆਂ ਇਹ ਵੀ ਸੋਲਾਂ ਗੇਜ ਦੇ ਵਿੱਚ ਹੀ ਤਿਆਰ ਹੋ ਰਹੀਆਂ ਆ। ਤੇ ਬਸ ਇਹਦਾ ਕੰਮ ਫਾਈਨਲ ਆ ਵਿੰਡੋ ਦਾ, ਇਹਨੂੰ ਟੇਪ ਰੋਲ ਕਰਕੇ ਇਹਨੂੰ ਫੇਰ ਨੂੰ ਆਰਡਰ ਨੂੰ ਭੇਜ ਦਿੱਤਾ ਜਾਊਗਾ। ਤੇ ਆਹ ਦੇਖੋ ਸੋਲਾਂ ਗੇਜ ਦੀਆਂ ਚੁਗਾਠਾਂ ਜਿਹੜੀਆਂ ਇਹਦੇ ਵਿੱਚ ਵੀ ਜਿਹੜੀਆਂ ਰੈਡੀ ਹੋ ਰਹੀਆਂ ਆ ਇਸ ਟਾਈਮ। ਤੇ ਸਾਡੀ ਸ਼ੋਪ ਦਾ ਐਡਰੈਸ ਹੈਗਾ ਮਸਤੀਵਾਲ ਰੋਡ, ਗੜ੍ਹਦੀਵਾਲਾ। ਹਾਂਜੀ, ਗੜ੍ਹਦੀਵਾਲਾ ਸ਼ਹਿਰ ਆ, ਉਤੋਂ ਮਸਤੀਵਾਲ ਨੂੰ ਜਾਂਦਿਆਂ ਨੂੰ ਗੜ੍ਹਦੀਵਾਲਾ ਤੋਂ ਥੋੜ੍ਹਾ ਜਿਹਾ ਬਾਹਰ ਨਿਕਲਦਿਆਂ ਨੂੰ ਸਾਡੀ ਜਿਹੜੀ ਸ਼ੋਪ ਆ ਉਹ ਰੋਡ ਦੇ ਉੱਤੇ ਹੀ ਸ਼ੋਪ ਆ, ਜਿਹੜੇ ਤੁਸੀਂ ਦੂਰੋਂ ਹੀ ਦੇਖ ਸਕਦੇ ਹੋ ਜੇ ਇਸ ਸਾਈਡ ਨੂੰ ਆਉਂਗੇ ਤਾਂ।